ਇੱਕ ਪਾਸੇ ਸੂਬੇ ਦਾ ਵੱਡਾ ਖੇਤਰ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਦੂਜੇ ਪਾਸੇ ਵਿਧਾਨ ਸਭਾ ਹਲਕਾ ਸ਼੍ਰੀ ਚਮਕੌਰ ਸਾਹਿਬ ਦਾ ਪਿੰਡ ਮਲਕਪੁਰ, ਜਿੱਥੋਂ ਲੰਘਦੀ ਐਸ.ਵਾਈ.ਐਲ. ਨਹਿਰ ਦੇ ਪੁਲ ਦੇ ਖਸਤਾ ਹਾਲ ਹੋਣ ਕਰਕੇ ਆਵਾਜਾਈ ਠੱਪ ਹੋ ਗਈ ਹੈ। ਹਰ ਰੋਜ਼ ਖਰੜ, ਮੋਹਾਲੀ ਜਾਂ ਹੋਰ ਸ਼ਹਿਰਾਂ ਨੂੰ ਜਾਣ ਵਾਲੇ ਲੋਕਾਂ ਨੂੰ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਜਥੇਬੰਦਕ ਸਕੱਤਰ ਕੁਲਵੰਤ ਸਿੰਘ ਤ੍ਰਿਪੜੀ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜ਼ਿਲ੍ਹਾ ਪ੍ਰਧਾਨ ਦਵਿੰਦਰ ਸਿੰਘ ਦੇਕਲਾ, ਗੁਰਸ਼ਰਨ ਸਿੰਘ, ਜਸਵਿੰਦਰ ਸਿੰਘ ਦੇ ਨਾਲ ਗੁਰਿੰਦਰ ਸਿੰਘ, ਗੁਰਸੇਵਕ ਸਿੰਘ ਮਲਕਪੁਰ, ਸੁਰਮੁਖ ਸਿੰਘ, ਇਸ ਦੇ ਨਾਲ ਹੀ ਸ਼ਰਨਪ੍ਰੀਤ ਸਿੰਘ ਸਣੇ ਹੋਰ ਵੀ ਜਿਹੜੇ ਲੋਕ ਸਨ, ਉਹਨਾਂ ਦਾ ਇਹ ਕਹਿਣਾ ਹੈ ਕਿ ਬੀਤੇ ਕੱਲ ਹਲਕਾ ਵਿਧਾਇਕ ਡਾਕਟਰ ਚਰਨਜੀਤ ਦੇ ਵੱਲੋਂ ਇਸ ਪੁਲ ਦਾ ਦੌਰਾ ਕਰਕੇ ਅਧਿਕਾਰੀਆਂ ਨੂੰ ਇਸ ਦੀ ਮੁਰੰਮਤ ਦੀਆਂ ਹਦਾਇਤਾਂ ਕੀਤੀਆਂ ਗਈਆਂ, ਪਰ ਅੱਜ ਤੱਕ ਕਿਸੇ ਵੱਲੋਂ ਵੀ ਇਸ ਤੇ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਦੱਸਿਆ ਕਿ ਹਲਕਾ ਵਿਧਾਇਕ ਦੇ ਦੌਰੇ ਤੋਂ ਬਾਅਦ ਸ਼ਾਮ ਸਮੇਂ ਡਿਪਟੀ ਕਮਿਸ਼ਨਰ ਮੋਹਾਲੀ ਇਸ ਪੁਲ ਦਾ ਜਾਇਜ਼ਾ ਲੈ ਕੇ ਗਏ। ਅਧਿਕਾਰੀਆਂ ਨੂੰ ਹਦਾਇਤ ਕੀਤੀ ਕਿ ਇਸ ਪੁਲ ਦੀ ਮੁਰੰਮਤ ਕਰਕੇ ਇਸ ਨੂੰ ਆਵਾਜਾਈ ਦੇ ਲਈ ਚਾਲੂ ਕੀਤਾ ਜਾਵੇ, ਪਰ ਉਸ ਤੋਂ ਬਾਅਦ ਹਾਲੇ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਜਾਂ ਵਿਭਾਗ ਦੀ ਟੀਮ ਪੁਲ ਨੂੰ ਚਾਲੂ ਕਰਨ ਦੇ ਲਈ ਕੋਈ ਕਦਮ ਨਹੀਂ ਚੁੱਕ ਰਹੀ। ਉਹਨਾਂ ਦੱਸਿਆ ਕਿ ਇਸ ਨਹਿਰ ਦੇ ਵਿੱਚ ਖਰੜ ਸ਼ਹਿਰ ਦਾ ਗੰਦਾ ਪਾਣੀ ਡਿੱਗਦਾ ਹੈ, ਜਿਸ ਕਾਰਨ ਇੱਥੇ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਹੈ। ਤੇ ਉਹਨਾਂ ਇਹ ਵੀ ਦੱਸਿਆ ਕਿ ਬੀਤੇ 2 ਸਾਲ ਪਹਿਲਾਂ ਵੀ ਇਹ ਪੁਲ ਪਾਣੀ ਦੇ ਵਿੱਚ ਰੁੜ ਗਿਆ ਸੀ, ਜਿਸ ਤੋਂ ਬਾਅਦ ਇਲਾਕਾ ਨਿਵਾਸੀਆਂ ਨੇ ਆਪਣੇ ਪੱਧਰ ਤੇ ਇਸ ਦੀ ਮੁਰੰਮਤ ਕੀਤੀ ਸੀ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਇਸ ਪੁਲ ਦੇ ਵਿੱਚ ਪਾਈਪਾਂ ਪਾ ਕੇ ਇਸ ਨੂੰ ਆਰਜ਼ੀ ਤੌਰ ਤੇ ਚਾਲੂ ਕਰ ਦਿੱਤਾ ਗਿਆ ਸੀ। ਪਰ ਪਿਛਲੇ ਦਿਨਾਂ ਤੋਂ ਪੈ ਰਹੀ ਭਾਰੀ ਬਰਸਾਤ ਤੇ ਖਰੜ ਤੋਂ ਆ ਰਹੇ ਲਗਾਤਾਰ ਗੰਦੇ ਪਾਣੀ ਦੇ ਕਾਰਨ ਪ੍ਰਸ਼ਾਸਨ ਦੇ ਵੱਲੋਂ ਪਾਈਆਂ ਗਈਆਂ ਪਾਈਪਾਂ ਹੜ੍ਹ ਗਈਆਂ, ਜਿਸ ਕਾਰਨ ਇਸ ਪੁਲ ਤੇ ਆਵਾਜਾਈ ਬਿਲਕੁਲ ਬੰਦ ਹੈ। ਉਹਨਾਂ ਦੱਸਿਆ ਕਿ ਇਹ ਸੜਕ ਜਿਹੜੀ ਹੈ, ਇਹ ਜ਼ਿਲ੍ਹੇ ਮੋਹਾਲੀ ਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਨਾਲ ਜੋੜਦੀ ਹੈ। ਇਸ ਸੜਕ ਤੇ ਦਰਜਨ ਪਿੰਡ ਵਸੇ ਹੋਏ ਨੇ, ਜਿਨ੍ਹਾਂ ਦੇ ਲੋਕ ਰੋਜ਼ਾਨਾ ਸ਼ਹਿਰ ਦੇ ਵਿੱਚ ਆਉਂਦੇ ਜਾਂਦੇ ਨੇ ਤੇ ਇਹਨਾਂ ਲੋਕਾਂ ਦਾ ਖਰੜ ਮੋਹਾਲੀ ਦੇ ਨਾਲੋਂ ਹੁਣ ਸੰਪਰਕ ਟੁੱਟ ਚੁੱਕਾ ਹੈ। ਉਹਨਾਂ ਬੜੇ ਅਫਸੋਸ ਦੇ ਨਾਲ ਕਿਹਾ ਕਿ ਹਲਕਾ ਵਿਧਾਇਕ ਦੀਆਂ ਹਦਾਇਤਾਂ ਤੋਂ ਬਾਅਦ ਵੀ ਅਧਿਕਾਰੀਆਂ ਦੇ ਵੱਲੋਂ ਕਿਸੇ ਕਿਸਮ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਲੋਕ ਕਾਫੀ ਪਰੇਸ਼ਾਨ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਦੋਂ ਐਸਡੀਐਮ ਖਰੜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਐਸਡੀਐਮ ਦਿਵਿਆਪੀ ਦੇ ਨਾਲ ਫੋਨ ਤੇ ਗੱਲਬਾਤ ਹੁੰਦੀ ਹੈ, ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਹਲਕਾ ਵਿਧਾਇਕ ਦੇ ਦੌਰੇ ਤੋਂ ਬਾਅਦ ਡਿਪਟੀ ਕਮਿਸ਼ਨਰ ਮੋਹਾਲੀ ਤੇ ਉਹਨਾਂ ਵੱਲੋਂ ਇਸ ਪੁਲ ਦਾ ਜਾਇਜ਼ਾ ਲਿਆ ਗਿਆ। ਉੱਥੇ ਸ਼ਾਮ ਰੇਤ ਦੀਆਂ ਬੋਰੀਆਂ ਭਰ ਕੇ ਪੁਲ ਦਾ ਕੰਮ ਕਰਵਾ ਦਿੱਤਾ ਗਿਆ, ਪਰ ਅਗਲੇ ਦਿਨ ਪਈ ਭਾਰੀ ਬਰਸਾਤ ਦੇ ਕਾਰਨ ਪਹਿਲਾਂ ਤੋਂ ਪਈ ਪਾਣੀ ਵਾਲੀਆਂ ਪਾਈਪਾਂ ਨਿਕਲ ਗਈਆਂ, ਜਿਸ ਕਾਰਨ ਫਿਰ ਤੋਂ ਪੁਲ ਦੱਬ ਗਿਆ। ਇਸ ਕਾਰਨ ਹੁਣ ਆਵਾਜਾਈ ਦੇ ਲਈ ਬੰਦ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਅਜੇ ਡਰੇਨਜ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਪੁਲ ਦਾ ਦੌਰਾ ਕੀਤਾ ਜਾਵੇਗਾ ਤੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਕੰਮ ਸ਼ੁਰੂ ਕਰਵਾ ਕੇ ਮੁਰੰਮਤ ਕੀਤੀ ਜਾਵੇਗੀ।
ਹਾਂਜੀ ਪ੍ਰਧਾਨ ਜੀ, ਜਿਹੜਾ ਆਪਣਾ ਮਲਕਪੁਰ ਵਾਲਾ ਪੁਲ ਹੈ, ਇਹ ਬਿਲਕੁਲ ਖਸਤਾ ਹਾਲਤ ਹੋ ਚੁੱਕਿਆ ਹੈ, ਲੋਕਾਂ ਦੀ ਆਵਾਜਾਈ ਲਈ ਬੰਦ ਹੈ। ਕਿੰਨੀ ਕੁ ਸਮੱਸਿਆ ਤੇ ਕੀ ਪਰੇਸ਼ਾਨੀ ਹੈ ਤੇ ਕਿਸ ਕਾਰਨ ਹੋਇਆ ਜੀ ਇਹ?
ਇਹ ਜਿਹੜਾ ਇੱਥੇ ਜਿਹੜਾ ਖਰੜ ਦਾ ਸੀਵਰੇਜ ਦਾ ਪਾਣੀ ਹੈ, ਉਹ ਪ੍ਰਸ਼ਾਸਨ ਨੇ ਪਾਈਪ ਦੱਬ ਕੇ ਇੱਥੇ ਇੱਧਰ ਨੂੰ ਕੱਢਤਾ ਆਪਣਾ ਬਾਸੀਆਂ ਕੰਨੀ ਨੂੰ।
ਅਸੀਂ ਆ ਪਹਿਲਾਂ ਜਿਹੜਾ ਪਹਿਲਾਂ ਵੀ ਪਾਈਪ ਦੱਬੇ ਤੇ, ਪਹਿਲਾਂ ਇਹ ਜਦ ਪਾਈਪ ਦੱਬੇ ਜਦ ਇਹ ਸਾਰਾ ਬਹੁਤ ਜ਼ਿਆਦਾ ਪਾੜ ਪੈ ਗਿਆ, ਤਾਂ ਅਸੀਂ ਨਗਰ ਨਿਵਾਸੀਆਂ ਔਰ ਕਿਸਾਨ ਯੂਨੀਅਨ ਨੇ ਮਿਲ ਕੇ ਇਹ ਰਸਤਾ ਚਾਲੂ ਕਰਤਾ ਤਾ, ਪਰ ਇਹਨਾਂ ਨੇ ਫੇਰ ਦੁਬਾਰਾ ਉਹੀ ਗਲਤੀ ਕਰੀ, ਪਾਈਪ ਦੱਬ ਕੇ ਪਾਣੀ ਇੱਧਰ ਕੱਢਿਆ। ਜੇ ਪਾਈਪ ਦੱਬਣੇ ਤੇ ਤਾਂ ਪ੍ਰੋਪਰ ਵੇ ਨਾਲ ਦੱਬਣੇ ਚਾਹੀਦੇ ਤੇ, ਪਰ ਪਾਈਪਾਂ ਉਹਨਾਂ ਨੇ ਠੀਕ ਤਰੀਕੇ ਨਾਲ ਨਹੀਂ ਦੱਬੇ। ਅਸੀਂ ਮੌਕੇ ਮੌਕੇ ਜਾ ਕੇ ਪ੍ਰਸ਼ਾਸਨ ਨੂੰ ਵੀ ਜਾਣਕਾਰੀ ਦਿੰਦੇ ਰਹੇ ਵੀ ਤੁਹਾਡੇ ਪਾਈਪ ਠੀਕ ਨਹੀਂ ਹੈਗੇ, ਜਦ ਮੀਂਹ ਪੈਣਾ ਇਹ ਹੜ ਜਾਣੇ ਆ। ਉਹੀ ਕੰਮ ਹੋਇਆ। ਹੁਣ ਰਸਤਾ ਪਾਈਪ ਤੁਹਾਡੇ ਸਾਹਮਣੇ ਆ, ਦੇਖ ਲਓ, ਪਾਈਪ ਉੱਧਰ ਨਿਕਲ ਕੇ ਪਾਣੀ ਦਾ, ਜਦ ਜ਼ਿਆਦਾ ਆਪਾਂ ਮੀਂਹ ਪਿਆ ਪਾਈਪ ਹੜ ਗਏ, ਹੁਣ ਰਸਤਾ ਟੁੱਟ ਗਿਆ। ਹੁਣ ਪ੍ਰਸ਼ਾਸਨ ਨੂੰ ਅਸੀਂ ਆਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਪਹਿਲਾਂ ਕਰ ਲਿਆ ਕਰ ਲਿਆ, ਜਿਹੜੀਆਂ ਗਲਤੀਆਂ, ਪਰ ਹੁਣ ਇਹ ਰਸਤੇ ਨੂੰ ਛੇਤੀ ਤੋਂ ਛੇਤੀ ਚਾਲੂ ਕਰਿਆ ਜਾਵੇ।
ਤੁਹਾਨੂੰ ਲੱਗਦਾ ਨਹੀਂ ਵੀ ਪੱਕਾ ਵਧੀਆ ਪੁਲ ਲੱਗਣਾ ਚਾਹੀਦਾ ਜਿਹਨੇ ਬਿਨਾਂ ਪਾਈਪਾਂ ਵਾਲਾ, ਜਿਹੜਾ ਥੱਲੇ ਨੂੰ ਆ ਲੰਘ ਪਾਣੀ ਦਾ ਲਾਂਘਾ ਹੋ ਜਾਵੇ?
ਇਹ ਪੁਲ ਪਹਿਲਾਂ ਕਾਂਗਰਸ ਸਰਕਾਰ ਵੇਲੇ ਜਦ ਚੰਨੀ ਸੀਐਮ ਤੇ ਜਦ ਇਹ ਮਨਜ਼ੂਰ ਹੋ ਗਿਆ ਤਾਂ, ਪਰ ਉਹਦਾ ਜਿਹੜਾ ਨਕਸ਼ਾ ਤਾਂ ਉਹ 'ਚ ਕੋਈ ਲੋਕਾਂ ਨੇ ਇਤਰਾਜ਼ ਕਰਿਆ ਵੀ ਇਹ ਠੀਕ ਨਹੀਂ, ਤਾਂ ਇਹਨਾਂ ਨੇ ਦੁਬਾਰਾ ਨਕਸ਼ਾ ਬਣਾਉਣ ਖਾਤਰ ਭੇਜਿਆ, ਉਹ ਹਾਲੇ ਤੱਕ ਨਹੀਂ ਆਇਆ। ਇਹਨੂੰ ਛੇਤੀ ਤੋਂ ਛੇਤੀ ਨਕਸ਼ਾ ਨਵਾਂ ਤਿਆਰ ਕਰਵਾ ਕੇ ਇੱਥੇ ਪੁਲ ਲੱਗਣਾ ਚਾਹੀਦਾ, ਨਹੀਂ ਤਾਂ ਇੱਥੇ ਕੋਈ ਜਾਨੀ ਮਾਲੀ ਵੀ ਕਿਸੇ ਦਾ ਨੁਕਸਾਨ ਹੋ ਸਕਦਾ, ਕਿਉਂਕਿ ਰਸਤਾ ਲੋਕ ਬੜੀ ਦੂਰ ਤੋਂ ਲੋਕ ਆਉਂਦੇ ਆ, ਕਈ ਲੋਕਾਂ ਨੂੰ ਨਹੀਂ ਪਤਾ ਵੀ ਇਹ ਰਸਤਾ ਖਰਾਬ ਹੈ।
ਕਿੰਨੇ ਕੁ ਪਿੰਡ ਖਰੜ ਨੂੰ ਲੱਗਦੇ ਆ ਜੀ ਇੱਧਰ ਜਿਹੜੇ?
ਖਰੜ ਨੂੰ ਤਾਂ ਲੱਗਦੇ ਹੀ ਆ, ਇਹ ਤਾਂ ਬਸੀ ਤੱਕ, ਗਾਹਾਂ ਸਰਹੰਦ ਤੱਕ, ਇੱਧਰ ਖੈੜ ਤੱਕ, ਮੋਹਾਲੀ, ਸਾਰਾ ਏਰੀਆ ਚੱਲਦਾ। ਪਿੰਡ ਤਾਂ ਅਣਗਿਣਤ ਆ, ਪਿੰਡਾਂ ਦੀ ਤਾਂ ਕੋਈ ਗਿਣਤੀ ਨਹੀਂ। ਮੈਂ ਕਹਿੰਦਾ ਵੀ 25-30 ਪਿੰਡ ਇੱਧਰ ਹੈ, 25-30 ਪਿੰਡ ਇੱਧਰ, ਬਹੁਤ ਜ਼ਿਆਦਾ ਏਰੀਆ। ਸੜਕ ਇਹ ਤਾਂ ਬੜੀ ਸੜਕ ਹੈ, ਇਹ ਕਿਹੜਾ ਕੋਈ ਛੋਟੀ ਸੜਕ ਹੈ। ਅਸੀਂ ਕਈ ਵਾਰੀ ਪ੍ਰਸ਼ਾਸਨ ਨੂੰ ਮਿਲ ਕੇ ਜਿਹੜਾ ਖੈੜ ਦਾ ਗੰਦਾ ਪਾਣੀ ਹੈ ਉਹਦੇ ਬਾਰੇ ਕਹਿ ਚੁੱਕੇ ਹਾਂ। ਸਾਰਾ ਕਹਿੰਦੇ ਟਰੀਟਮੈਂਟ ਪਲਾਟ ਲਾਉਂਗੇ, ਕਰੋੜਾਂ ਰੁਪਈਆ ਉੱਥੇ ਪਿਆ, ਕੋਈ ਇਹਦਾ ਵਾਲੀ ਵਾਰਸ ਨਹੀਂ ਹੈਗਾ। ਇੱਥੇ ਟਰੀਟਮੈਂਟ ਪਲਾਟ ਲੱਗਣਾ ਚਾਹੀਦਾ। ਲੋਕ ਕੈਂਸਰ ਦੇ ਮਰੀਜ਼ ਹੋ ਰਹੇ, ਗੰਦਾ ਪਾਣੀ ਇੱਧਰ ਨੂੰ ਛੱਡਿਆ ਵਾ। ਜੇ ਪਾਣੀ ਛੱਡਣਾ ਹੀ ਆ ਤਾਂ ਪਾਣੀ ਸਾਫ਼ ਕਰਕੇ ਤਾਂ ਛੱਡਣ। ਗੰਦਾ ਪਾਣੀ ਹੁਣ ਤੁਸੀਂ ਦੇਖ ਲਓ, ਇੱਥੇ ਮੁਸਕ ਮਾਰ ਰਿਹਾ, ਖੜ੍ਹ ਨਹੀਂ ਹੁੰਦਾ। ਬਹੁਤ ਜ਼ਿਆਦਾ ਗੰਦਗੀ ਹੋ ਗਈ ਪਿੰਡਾਂ 'ਚ, ਬਿਮਾਰੀਆਂ ਫੈਲ ਰਹੀਆਂ। ਇਹਦੇ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਟਰੀਟਮੈਂਟ ਪਲਾਟ ਲੱਗਣਾ ਚਾਹੀਦਾ, ਨਹੀਂ ਤਾਂ ਕੋਈ ਨਾ ਕੋਈ ਇਲਾਕਾ ਨਿਵਾਸੀ ਇਕੱਠੇ ਹੋ ਕੇ ਸਖਤ ਐਕਸ਼ਨ ਲੈਣੇ ਖਾਤਰ ਮਜਬੂਰ ਹੋਣਗੇ।
ਸਰ, ਕਿਆ ਕਹਿਣਾ ਚਾਹੁੰਦੇ ਆ, ਪ੍ਰਸ਼ਾਸਨ ਦੀ ਨਲਾਇਕੀ ਹੈ, ਸਰਕਾਰ ਦੀ ਨਲਾਇਕੀ ਹੈ ਵੀ ਜਿਹੜਾ ਇੰਨਾ ਜ਼ਿਆਦਾ ਲੋਕਾਂ ਨਾਲ ਹੋ ਰਿਹਾ?
ਨਲਾਇਕੀ ਤਾਂ ਪਹਿਲੀ ਗੱਲ ਤਾਂ ਪ੍ਰਸ਼ਾਸਨ ਦੀ ਨਲਾਇਕੀ ਹੈ। ਇੱਥੇ ਜਿੰਨੀਆਂ ਵੀ ਸਰਕਾਰਾਂ ਬਣੀਆਂ ਅੱਜ ਤੱਕ, ਕਿਸੇ ਨੇ ਵੀ ਇਹਦੀ ਸਾਰ ਨਹੀਂ ਲਈ ਹੈਗੀ। ਇਹ ਪਹਿਲਾਂ 2018 ਦੇ ਵਿੱਚ ਜਦੋਂ ਹੜ੍ਹ ਆਏ ਆ, ਜਦ ਇੱਥੇ ਇਹਦੇ ਰਸਤੇ ਦਾ ਬਹੁਤ ਮਾੜਾ ਹਾਲ ਹੋਇਆ। ਉਹਦੇ ਬਾਅਦ 2023 ਦੇ ਵਿੱਚ ਜਦ ਵੀ ਅਸੀਂ ਸੁਣਦੇ ਰਹੇ ਵੀ ਇਹ ਪੁਲ ਪਾਸ ਹੋ ਗਿਆ ਜੀ, ਚੰਨੀ ਸਾਡੇ ਸੀਐਮ ਵੀ ਰਿਹਾ ਸਾਡੇ ਹਲਕੇ ਦਾ, ਵੀ ਇਹ ਪੁਲ ਪਾਸ ਹੋ ਗਿਆ, ਇਹ ਪੁਲ ਬਣ ਜਾਣਾ ਹੈ। ਪਰ ਇਹ ਕਿਸਾਨ ਯੂਨੀਅਨ ਨੇ ਪਿੰਡ ਵਾਲਿਆਂ ਨੇ ਆਪ ਇਕੱਠੇ ਹੋ ਕੇ ਇਹ ਪੈਪ ਦੱਬੇ ਤੇ ਦੱਬ ਕੇ ਮਿੱਟੀ ਪਾਈ ਤੀ। ਪਰ ਜਿਹੜੇ ਅੱਜ ਦੇ ਹਾਲਾਤ ਆ, ਇੱਕ ਲੋਲੀਪੋਪ ਆ, ਹੋਰ ਕੁਛ ਨਹੀਂ ਹੈਗਾ। ਜਿਹੜਾ ਇਹ ਪਿੰਡਾਂ ਦੀਆਂ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਬਰਬਾਦ ਹੋਈਆਂ ਵੀ ਇੱਥੇ ਇਹ ਨਹਿਰ ਦੇ ਵਿੱਚ ਹਰ ਜੰਗਲ ਖੜਾ ਏ, ਆਲੇ ਦੁਆਲੇ ਲੋਕਾਂ ਦਾ ਪਿੰਡਾਂ ਦੀਆਂ ਪਾਣੀ ਖਰਾਬ ਹੋ ਗਿਆ। ਸੇਮ ਜਿਹੜੀ ਸੇਮ ਆ, ਉਹਦੇ ਨਾਲ ਸੀਵਰੇਜ ਦਾ ਪਾਣੀ ਸੱਟਿਆ ਪਿਆ, ਸਾਰਾ ਇੱਥੇ ਬੁਰਾ ਹਾਲ ਹੋਇਆ ਪਿਆ ਏ। ਪਰ ਅਸੀਂ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਵੀ ਇਹਨੂੰ ਜਿਹੜਾ ਇਹ ਠੀਕ ਕਰੋ, ਜਿਹੜਾ ਕਿ ਦੋ ਜ਼ਿਲ੍ਹਿਆਂ ਨੂੰ ਜੋੜਦੀ ਆ ਸੜਕ ਇਹ, ਫਤਿਹਗੜ੍ਹ ਤੇ ਮੋਹਾਲੀ ਨੂੰ। ਜਿਹੜੀ ਜੋ ਮੇਨ ਸੜਕ ਆ, ਕੋਈ ਮਾੜੀ ਮੋਟੀ ਸੜਕ ਹੋਵੇ ਉਹਦਾ ਵੀ ਹਾਲ ਐਸਾ ਨਹੀਂ ਹੁੰਦਾ ਜੋ ਇਹ ਮੇਨ ਰੋਡ ਦਾ ਹਾਲ ਆ।
ਪਰਸੋਂ ਦਿਨ ਚ ਪਹਿਲਾਂ ਹਲਕਾ ਵਿਧਾਇਕ ਆਏ ਸੀਗੇ ਤੇ ਸ਼ਾਮ ਨੂੰ ਡੀਸੀ ਮੈਡਮ ਆਏ ਸੀ, ਉਹ ਕਹਿੰਦੇ ਸੀ ਵੀ ਕੰਮ ਸ਼ੁਰੂ ਹੋ ਜਾਊਗਾ, ਪਰ ਕਿਸੇ ਕਿਸਮ ਦਾ ਕੰਮ ਸ਼ੁਰੂ ਦਿਖ ਨਹੀਂ ਰਿਹਾ। ਇਹਦੇ ਬਾਰੇ ਕੀ ਕਹਿਣਾ?
ਮੈਨੂੰ ਲੱਗਦੀ ਐਮਐਲਏ ਨੂੰ ਆਏ ਨੂੰ ਕਈ ਦਿਨ ਹੋ ਗਏ ਅੱਜ, ਕੋਈ ਡੀਸੀ ਮੈਡਮ ਨੂੰ ਆਏ ਨੂੰ ਵੀ ਕਈ ਦਿਨ ਹੋ ਗਏ, ਪਰ ਕੋਈ ਇੱਥੇ ਦਿਖ ਤਾਂ ਰਹੀ ਨਹੀਂ ਵੀ ਕਾਰਵਾਈ ਕੋਈ ਹੋਈ ਵੀ ਆ। ਇਹ ਜਦ ਆਉਂਗੇ, ਜਦ ਇਹ ਟੁੱਟ ਕੇ ਥੱਲੇ ਗਿਰ ਜੂਗਾ ਤੇ ਹਾਲਤ ਇੱਥੇ ਬਿਹਤਰ ਹੋ ਜੂਗੇ, ਕਿਸੇ ਦਾ ਨੁਕਸਾਨ ਹੋਊਗਾ, ਫਿਰ ਪ੍ਰਸ਼ਾਸਨ ਦੀ ਅੱਖ ਖੁੱਲ੍ਹਣੀ ਆ, ਐਦਾਂ ਕਿਸੇ ਦੀ ਅੱਖ ਨਹੀਂ ਖੁੱਲ੍ਹਣੀ।